ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਬੱਚਾ ਮਗਰ ਵੱਛੀ ਆ ਬਾਈ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ ਵਧੀਆ। ਨਾਮ ਬੱਗਾ ਸਿੰਘ ਆ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਠੀਕ ਹੈ। ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਇਧਰ ਭਦੌੜ ਆ, ਇਧਰ ਭਾਈ ਰੂਪਾ।
ਓਕੇ।
ਭਾਈ ਰੂਪੇ ਵਾਲੀ ਸੜਕ ਤੇ ਘਰ ਆ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ।
94640 ਜੀ, 54198।
ਠੀਕ ਹੈ ਬਾਈ। ਕਿਹੜਾ ਸੂਆ ਸੂਈ ਆ ਵੈੜ?
ਇਹ ਦੂਜਾ ਸੂਆ ਸੂਈ ਆ ਡਾਕਟਰ ਸਾਹਿਬ।
ਕਦੋਂ ਸੂਈ ਆ ਵੀਰੇ?
ਤੜਕੇ 5 ਵਜੇ ਸੂਈ ਹੈ ਜੀ ਅੱਜ ਸਵੇਰੇ।
ਠੀਕ ਆ ਬਾਈ। ਬੱਚਾ ਕੀ ਦੇਤਾ ਇਹਨੇ?
ਵੱਛੀ ਦਿੱਤੀ ਆ ਡਾਕਟਰ ਸਾਹਿਬ।
ਵੱਛੀ ਦੇ।
ਜਿਵੇਂ ਆਪਾਂ ਨੂੰ ਮਾਲਕਾਂ ਨੇ ਦੱਸਿਆ ਸੀ ਨਾ ਵੀ ਟੀਕਾ 66 ਲੱਗਿਆ ਵਾ, ਸਲੋ ਮੈਨ ਦਾ ਟੀਕਾ ਦੱਸਿਆ ਸੀ, ਤੇ ਸਲੋ ਮੈਨ ਦੀ ਵੀ ਵੱਛੀ ਆਈ ਆ ਦੇਖ।
ਠੀਕ ਆ। ਕਿਆ ਬਾਤ ਆ।
ਹਾਂ,
ਨਾਸਾਂ ਗੁਲਾਬੀ, ਪ੍ਰਿੰਟ ਪ੍ਰੁੰਟ ਬਾਹਲਾ ਚੰਗਾ ਹਨਾ। ਕਰੀ ਖੜੀ ਮੜੀ ਵੱਛੀ ਨੂੰ, ਕੱਦ ਕੁੱਦ ਚੰਗਾ ਨਾ ਵੱਛੀ।
ਬਾਹਲੀ ਚੰਗੀ ਵੱਛੀ ਆਈ, ਕਿਸੇ ਪਾਸਿਓਂ ਵੀ ਨਹੀਂ ਖੁੰਝੀ ਵੀ।
ਲੈ ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਅਜੇ ਬੱਚਾ ਬਸ।
ਕਿਆ ਬਾਤ ਆ ਬਾਈ, ਫੁੱਲ ਬਰੀਡ ਬੱਚਾ ਹੈਗਾ ਕਿ ਨਹੀਂ?
ਹਾਂਜੀ
ਕਿਆ ਬਾਤ ਹੈ। ਛੱਡ ਦੇ। ਲੈ ਖੜਨੀ ਖੁੜਨੀ ਚੈੱਕ ਕਰੋ, ਫੇਸ ਫੂਸ ਪ੍ਰਿੰਟ ਪ੍ਰੁੰਟ ਬਾਹਲਾ ਚੰਗਾ ਬਾਈ। ਕੱਲੀ ਵੱਛੀ ਦੇਖ ਲੈ ਅੱਜ ਕਿੰਨੇ ਰੁਪਈਆਂ ਦੀ ਹੈ ਕਿ ਨਹੀਂ?
ਹਾਂਜੀ ਹਾਂਜੀ ਡਾਕਟਰ ਸਾਹਿਬ।
ਜੇਰ ਪੈ ਗਈ ਹੈ ਫਿਰ।
ਜੇਰਾ ਪਈ ਹੈ ਜੀ।
ਜੇਰ ਬਾਈ ਬਾਲਟੀ ਚ ਰੱਖੀ ਬੈਠਾ। ਓਕੇ ਆ ਬੱਚਾ, ਵੱਛੀ ਬਾਹਲੀ ਚੰਗੀ ਆ, ਵੈੜ ਵੀ ਖੈਰ ਬਹੁਤ ਚੰਗੀ ਆ। ਬਿਊਟੀ ਦੇਖੋ, ਫੇਸ ਫੂਸ ਬੋਦੀ ਬਾਦੀ ਪੂਰੀ ਚੰਗੀ, ਪ੍ਰਿੰਟ ਪ੍ਰੁੰਟ ਬਹੁਤ ਚੰਗਾ ਹਨਾ ਬਾਈ।
ਹਾਂਜੀ ਹਾਂਜੀ।
ਕਿੰਨਾ ਦੁੱਧ ਦਾ ਰਿਕਾਰਡ ਦੱਸਿਆ ਫਿਰ?
ਪਿਛਲੇ ਸੂਏ ਦਾ ਮਾਲਕਾਂ ਨੇ ਜੀ 23-24 ਕਿਲੋ ਦੁੱਧ ਦੱਸਿਆ ਬੈੜ ਦਾ।
ਥਣ ਬਾਹਲਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ, ਬਹੁਤ ਸੋਹਣਾ ਅਡਰ, ਪੰਡ ਵਾਲਾ ਲੇਵਾ।
ਹਾਂਜੀ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ, ਜੇਰ ਇਹਦੀ ਬਾਈ ਬਾਲਟੀ 'ਚ ਪਾਈ ਬੈਠਾ। ਬਿਊਟੀਫੁੱਲ ਆ ਕਹਿੰਦੇ ਬਾਈ।
ਹਾਂਜੀ।
ਹਾਂ ਬਿਊਟੀ ਦੇਖੋ ਲੈ ਕਰਮ ਵਾਲੀ ਦੀ, ਕਿਆ ਬਾਤ ਆ ਬਾਈ।
ਕਿਸੇ ਪਾਸੋਂ ਨਹੀਂ ਖੁੰਝੀ ਡਾਕਟਰ ਸਾਹਿਬ ਬੈੜ, ਕੱਦ ਕਾਠ ਲੰਮੀ, ਉੱਤੋਂ ਪੱਧਰ ਆ, ਵਜਣ।
ਸਹੀ ਆ, ਕਿਆ ਬਾਤ ਆ ਬਾਈ। ਫੁੱਲ ਬਰੀਡ ਆ ਵੈੜ ਹਨਾ, ਦੁੱਧ ਵਾਲਾ ਪੀਸ ਆ ਬਾਈ, ਲੇਵਾ ਲੂਵਾ ਬਾਹਲਾ ਕਮਾਲ ਦਾ, ਫੇਸ ਫੂਸ ਦੇਖੋ ਕਰਮ ਵਾਲੀ ਦਾ ਵੀ ਇੱਕ ਨੰਬਰ ਆ ਬਾਈ।
ਹਾਂਜੀ ਹਾਂਜੀ।
ਲੈ ਕਿਆ ਬਾਤ। ਤੇ ਕੀ ਮੁੱਲ ਆ ਭਰਾ? ਜਾਇਜ਼
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼ ਹੀ ਹੋ।
ਹਾਂਜੀ, ਮੁੱਲ ਜਾਇਜ਼ ਹੋਊ,
ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਣਾ ਫੋਨ ਤੇ ਆ। ਲੇਵਾ ਲੂਵਾ ਬਾਹਲਾ ਕਮਾਲ ਦਾ ਕਿ ਨਹੀਂ? ਗੁਲਾਬੀ ਥਣ, ਮੁੱਠੀ ਵਾਲਾ ਥਣ।
ਕਿਸੇ ਪਾਸੋਂ ਨਹੀਂ ਖੁੰਝੀ ਡਾਕਟਰ ਸਾਹਿਬ ਵੱਛੀ ਜਮਾ।
ਤੇ ਬਾਕੀ ਧਾਰਾਂ ਵੀ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦਿੰਦਾ, ਧਾਰਾਂ ਮਾਰ ਦੇ ਬਾਈ। ਠੰਡੀ ਬਹੁਤ ਆ ਹਨਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਜਿਵੇਂ ਮਰਜ਼ੀ ਹੋਇਆ ਡਾਕਟਰ, ਨਿਆਣਾ ਪਾਉਣਾ ਪਾਲਾ, ਨਿਆਣਾ ਨਹੀਂ ਪਾਉਣਾ ਨਾ ਪਾ।
ਕਿਆ ਬਾਤ ਆ, ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ।
ਚਵਾਈ ਥਣ ਵਾਲਾ ਚੰਗਾ ਡਾਕਟਰ, ਨਾਲੇ ਐਂ ਦੇਖ ਲੈ ਬੌਲਾ ਜਮਾ ਐ ਜਮਾ ਸੰਘਣਾ ਸੰਘਣਾ।
ਸਹੀ ਗੱਲ ਆ ਬਈ, ਕਿਆ ਬਾਤ ਆ।
ਫੁੱਲ ਬਰੀਡ, ਲੇਵਾ ਦੇਖੋ ਪੰਡ ਵਾਲਾ, ਕਿਆ ਬਾਤ ਆ। ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂਗਾ। ਬਾਹਲੀ ਫਿਟਿੰਗ ਤਗੜੀ ਆ ਨਾ ਲੇਵੇ ਦੀ।
ਹਾਂਜੀ ਹਾਂਜੀ।
ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੂਹਰੋਂ ਲੇਵਾ ਚੈੱਕ ਕਰਵਾਉਂਦੇ। ਲੈ ਕਮਾਲ ਦਾ ਬਈ, ਬੱਚਾ ਬੜਾ ਚੰਗਾ ਦਿੱਤਾ ਹਨਾ।
ਵੱਛੀ ਦੇਖ ਡਾਕਟਰ ਸਾਹਿਬ।
ਬਾਕੀ ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊਗਾ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।